ਬੀਤੇ ਦਿਨੀ ਤਰਨਤਾਰਨ ਦੇ ਪਿੰਡ ਕੰਗ ਦੇ ਰਹਿਣ ਵਾਲੇ ਇੱਕ ਵਿਅਕਤੀ ਸਮੇਤ ਆਸਟ੍ਰੇਲੀਆ ਦੇ ਵਿੱਚ ਪੰਜ ਪੰਜਾਬੀਆਂ ਦੀ ਮੌਤ ਹੋ ਗਈ ਸੀ। ਦੱਸ ਦਈਏ ਕਿ ਬਲਜਿੰਦਰ ਸਿੰਘ ਆਪਣੀ ਧੀ, ਜੋ ਕਿ ਸਟੱਡੀ ਵੀਜ਼ੇ ਤੇ ਕੁਝ ਸਾਲ ਪਹਿਲਾਂ ਹੀ ਆਸਟ੍ਰੇਲੀਆ ਦੇ ਵਿੱਚ ਪੜ੍ਹਨ ਲਈ ਗਈ ਸੀ, ਉਸ ਨੂੰ ਤਿੰਨ ਮਹੀਨੇ ਦੇ ਲਈ ਮਿਲਣ ਲਈ ਗਿਆ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਬਲਜਿੰਦਰ ਸਿੰਘ ਵਾਪਸ ਪੰਜਾਬ ਨਹੀਂ ਆ ਸਕੇ ਅਤੇ ਆਸਟ੍ਰੇਲੀਆ ਦੇ ਵਿੱਚ ਹੀ ਬਲਜਿੰਦਰ ਸਿੰਘ ਦੀ ਮੌਤ ਹੋ ਗਈ। ਦੱਸ ਦਈਏ ਕਿ ਬਲਜਿੰਦਰ ਸਿੰਘ ਦੀ ਮ੍ਰਿਤਕ ਦੇਹ ਨੂੰ ਜਦੋਂ ਉਹਨਾਂ ਦੇ ਪਿੰਡ ਕੰਗ ਦੇ ਵਿਖੇ ਲਿਆਇਆ ਗਿਆ ਤਾਂ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ।
ਹਾਂਜੀ ਮੈਡਮ ਜੀ, ਅੱਜ ਜਿਹੜਾ ਐਕਸੀਡੈਂਟ ਜਿਹੜਾ ਉਹ ਬਾਹਰ ਅਮ- ਆਸਟ੍ਰੇਲੀਆ 'ਚ ਹੋਇਆ ਸੀ, ਪਹੁੰਚੇ ਤੁਸੀਂ, ਕੀ ਕਹਿਣਾ ਚਾਹੋਗੇ ਦੁੱਖ ਦੇ ਬਾਰੇ?
ਅ, ਬੜੀ ਮਾੜੀ ਦੁਰਘਟਨਾ ਜੀ, ਬੜੀ ਦੁਖਦਾਈ ਘਟਨਾ ਹੈ। ਇਸ ਪਰਿਵਾਰ ਨਾਲ, ਇਹ ਅਗਾਂਹ ਵਧੂ ਪਰਿਵਾਰ ਸੀ ਸਮਾਜਿਕ ਤੌਰ 'ਤੇ ਵਿਚਰਨ ਵਾਲਾ, ਔਰ ਇਹ ਪਰਿਵਾਰ ਨੂੰ ਬੜਾ ਘਾਟਾ ਪਿਆ ਹੈ। ਆਲੇ ਦੁਆਲੇ ਦੇ ਜਿਹੜੇ ਹੈਗੇ ਨੇ ਰਾਜਨੀਤਿਕ ਭੈਣ ਭਰਾ, ਉਹਨਾਂ ਨੂੰ ਵੀ ਇਹਨਾਂ ਦਾ ਬਹੁਤ ਵੱਡਾ ਘਾਟਾ ਪਿਆ ਹੈ। ਖੁਸ਼ੀ ਨਾਲ ਗਏ ਸੀ, ਪਰ ਇਹ ਸਾਰਾ ਮਾਹੌਲ ਜਿਹੜਾ ਹੈ ਗਮੀ 'ਚ ਬਦਲ ਗਿਆ ਹੈ। ਸੋ ਇਹ ਪਰਿਵਾਰ ਲਈ ਤਾਂ ਘਾਟਾ ਹੈ ਹੀ ਹੈ, ਇਹ ਆਲੇ ਦੁਆਲੇ ਦੇ ਜਿਹੜਾ ਰਾਜਨੀਤਿਕ ਖਲਾਅ ਹੈ ਉਹਦੇ ਵਿੱਚ ਵੀ ਘਾਟਾ ਹੈ, ਕਿਉਂਕਿ ਇਹ ਸ਼ੁਰੂ ਤੋਂ ਪਰਿਵਾਰ ਇੱਕ ਸਰਪੰਚ ਦੀ ਭੂਮਿਕਾ ਨਿਭਾਉਂਦਾ ਆਇਆ ਹੈ ਔਰ ਇਹ ਬਲਜਿੰਦਰ ਸਿੰਘ ਵੀ ਵੱਧ ਚੜ੍ਹ ਕੇ ਜਿਹੜਾ ਹੈ ਸਮਾਜਿਕ ਗਤੀਵਿਧੀਆਂ 'ਚ ਹਿੱਸਾ ਲੈਂਦਾ ਸੀ। ਸੋ ਇਸ ਦੁੱਖ ਦੇ ਸਮੇਂ ਮੈਂ ਬਲਜਿੰਦਰ ਸਿੰਘ ਨੂੰ ਆਪਣੀ ਵੱਲੋਂ ਸ਼ਰਧਾਂਜਲੀ ਵੀ ਭੇਟ ਕਰਦਾ ਹਾਂ ਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਇੱਕ ਸਮਾਜਿਕ ਜੀਵਨ ਜੀ ਕੇ ਲੋਕਾਂ ਨੂੰ ਇੱਕ ਸੇਧ ਦਿੱਤੀ ਹੈ, ਪਰ ਆਹ ਸਮਾਂ ਜੋ ਵਾਪਰਿਆ ਇਹ ਬਹੁਤ ਮਾੜਾ ਹੈ।
ਪਰਿਵਾਰ 'ਚ ਇਹਨਾਂ ਦੇ ਕੌਣ ਜੀ ਸੀ ਤੇ ਮਤਲਬ ਕਿਹੜੇ ਕਦੋਂ ਗਏ ਸੀ ਬਾਹਰ ਤੇ ਇਹਨਾਂ ਦਾ ਐਕਸੀਡੈਂਟ ਜਿਹੜਾ ਕਦੋਂ ਹੋਇਆ?
ਇਹ ਤਿੰਨ ਮਹੀਨੇ ਦੇ ਟੂਰਿਸਟ ਵੀਜ਼ੇ 'ਤੇ ਆਪਣੀ ਬੇਟੀ ਨੂੰ ਮਿਲਣ ਗਏ ਸੀ ਅਤੇ ਅਚਾਨਕ ਹੋਰ ਵੀ ਭੈਣ ਭਰਾ ਇੰਡੀਆ ਤੋਂ ਗਏ ਸੀ ਅਤੇ ਯਾਰ ਦੋਸਤ ਆਪਸ ਵਿੱਚ ਬਾਹਰ ਜਿਹੜਾ ਨਾ ਉਹ ਸੈਰ ਲਈ ਵੇਖਣ ਲਈ ਨਿਕਲੇ ਸੀ ਕਿ ਅਚਾਨਕ ਰੋਡ ਐਕਸੀਡੈਂਟ ਕਾਰ ਦਾ ਹੋ ਗਿਆ, ਜਿਹਦੇ ਵਿੱਚ ਚਾਰ ਦੀ ਜਿਹੜੀ ਆ ਉਹ ਮੌਕੇ 'ਤੇ ਹੀ ਡੈਥ ਹੋ ਗਈ। ਔਰ ਉਹ ਕੋਈ ਕਾਰਨ ਨਹੀਂ ਜੋ ਸੁਣਨ 'ਚ ਆਇਆ ਵੀ ਕਾਰਨ ਵੀ ਕੋਈ ਖਾਸ ਨਹੀਂ ਸੀ, ਪਤਾ ਨਹੀਂ ਕੀ ਅਚਾਨਕ ਘਟਨਾ ਵਾਪਰੀ ਕਿ ਰੋਡ ਐਕਸੀਡੈਂਟ 'ਚ ਇੱਕਦਮ ਇਹਨਾਂ ਚਾਰਾਂ ਦੀ ਜਿਹੜੀ ਆ ਉਹ ਡੈਥ ਹੋ ਗਈ।
ਕੋਈ ਹਲਕੇ ਦੇ ਅੱਜ ਵਿਧਾਇਕ ਨਹੀਂ ਕੋਈ ਇੱਥੇ ਪਹੁੰਚੇ ਕੋਈ?
ਇਹ ਕਮੀ ਰੜਕਦੀ ਹੈ। ਜ਼ਰੂਰੀ ਹੈ ਕਿ ਇੱਕ ਵਿਦੇਸ਼ ਦੇ ਉੱਤੋਂ ਜਿਹੜੇ ਆ ਮ੍ਰਿਤਕ ਦੇਹ ਆਈ ਹੈ ਅਤੇ ਸਾਡੇ ਫਰਜ਼ ਬਣਦਾ ਹੈ ਹਲਕਾ ਵਿਧਾਇਕ ਦਾ ਕਿ ਉਹਨਾਂ ਦੇ ਬਹੁਤ ਨੇੜੇ ਕੰਗ ਪਿੰਡ ਹੈ, ਜ਼ਰੂਰ ਇਹੋ ਜਿਹੀ ਦੁੱਖ ਘੜੀ 'ਚ ਪਹੁੰਚਣਾ ਚਾਹੀਦਾ ਹੈ, ਕਿਉਂਕਿ ਸਾਡੇ ਰਾਜਨੀਤਿਕ ਲੋਕਾਂ ਦੀ ਇੱਕ ਡਿਊਟੀ ਹੈ, ਜਵਾਬਦੇਹੀ ਹੈ ਕਿ ਉਹ ਸਿਰਫ ਵੋਟਾਂ ਵੇਲੇ ਹੀ ਨਾ ਆਉਣ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਵੀ ਅਸਲੀ ਰੂਪ ਦੇ ਵਿੱਚ ਸ਼ਰੀਕ ਹੋਣ। ਇਹ ਉਹਨਾਂ ਦਾ ਫਰਜ਼ ਬਣਦਾ ਹੈ ਔਰ ਆਉਣਾ ਚਾਹੀਦਾ ਸੀ। ਮੈਨੂੰ ਪਤਾ ਨਹੀਂ ਉਹਨਾਂ ਦੇ ਕੀ ਰੁਝੇਵੇਂ ਹੋਣਗੇ, ਲੇਕਿਨ ਆਉਣਾ ਬਣਦਾ ਹੈ, ਸੌ ਰੁਝੇਵੇਂ ਕੱਢ ਕੇ ਵੀ ਆਉਣਾ ਬਣਦਾ ਹੈ।
ਠੀਕ।
ਇਹ ਸਰਪੰਚ ਸਾਹਿਬ, ਜਿਹੜੀ ਅੱਜ ਘਟਨਾ ਹੋਈ, ਜਿਹੜੀ ਅੱਜ ਡੈੱਡ ਬੋਡੀ ਲਿਆਂਦੀ, ਕੀ ਸੰਸਕਾਰ ਕੀਤਾ, ਕੀ ਸਾਰਾ ਹੈਗਾ? ਥੋੜ੍ਹਾ ਥੱਲੇ ਕਰ ਬਿੱਟੂ।
ਘਟਨਾ ਕੀ ਆ, ਜਦੋਂ ਪਰਮਾਤਮਾ ਦੀ ਲਿਖਤ ਇਸ ਤਰ੍ਹਾਂ ਲਿਖੀ ਉਹਨੇ, ਕਿੱਥੇ ਜੰਮੇ ਆ, ਕਿੱਥੇ ਪਲੇ ਆ, ਕਿੱਥੇ ਪਰਦੇਸ 'ਚ ਜਾ ਕੇ ਇਹਦੀ ਮੌਤ ਹੋਈ ਆ। ਅਸੀਂ ਤਾਂ ਆਪ ਬੜੇ ਪਰੇਸ਼ਾਨ ਆ ਵੀ ਇਹੋ ਮੁੰਡਾ ਸਾਡੇ ਪਰਿਵਾਰ 'ਚੋਂ ਜਿਹੜਾ ਅੱਗੇ ਲੱਗਣ ਵਾਲਾ ਸੀ, ਹੁਣ ਸਾਰਾ ਕਾਰੋਬਾਰ ਲਈ ਫਿਰਦਾ ਸੀ ਪਰਿਵਾਰ ਦਾ। ਪਰ ਆਹ ਜਿਹੜੀ ਦੁੱਖ ਵਾਲੀ ਘਟਨਾ ਇਹ ਬਹੁਤ ਸਾਡੇ ਜਰੀ ਨਹੀਂ ਜਾ ਰਹੀ, ਬਹੁਤ ਦੁਖਦਾਈ ਘਟਨਾ ਸਾਡੇ ਵਾਸਤੇ ਵਾਪਰ ਗਈ ਆ।
ਇਹ ਕੀ ਭਾਜੀ ਦਾ ਸੀ ਤੇ ਕਿੱਥੇ ਗਏ ਸੀ ਇਹਨਾਂ ਨੂੰ?
ਇਹ ਗੱਲ ਵੀ ਇਹ ਬਾਏ ਪੰਜੀ ਪੰਜੀ ਮੈਂ ਜਨਵਰੀ ਨੂੰ ਕਿ ਨਹੀਂ, ਪੰਜੀ ਨਵੰਬਰ ਨਵੰਬਰ ਸੀ, ਪੰਜੀ ਨਵੰਬਰ ਨੂੰ ਉਹ ਮਤਲਬ ਆਪਣੀ ਲੜਕੀ ਉੱਥੇ ਆਸਟ੍ਰੇਲੀਆ ਸੀ ਗਈ ਹੋਈ ਪਹਿਲਾਂ ਦੀ, ਉਹਦੇ ਉਹਨੇ ਮੈਸੇਜ ਭੇਜਿਆ ਵੀ ਤੂੰ ਇੱਥੇ ਆ, ਸਾਡੇ ਕੋਲ ਮਿਲ ਕੇ ਜਾ। ਉਹਨੂੰ ਮਿਲਣ ਵਾਸਤੇ ਟੂਰਿਸਟ ਵੀਜ਼ੇ 'ਤੇ ਗਿਆ ਸੀਗਾ ਵਿਚਾਰਾ, ਅਤੇ ਚਾਰ ਪੰਜ ਜਣੇ ਇਕੱਠੇ ਹੋ ਗਏ। ਪੰਜਾਬੀਆਂ ਦਾ ਹਰ ਇੱਕ ਥਾਂ ਜਿੱਥੇ ਪਰਦੇਸ ਜਾਂਦੇ ਆ, ਪਰਦੇਸੀ ਕੋਈ ਵੀ ਪੰਜਾਬੀ ਮਿਲ ਪੈਂਦਾ, ਉਸਨੂੰ ਆਪਣਾ ਹੀ ਬਣਾ ਲੈਂਦੇ ਨੇ। ਇਕੱਠੇ ਹੋ ਕੇ ਚਾਰ ਪੰਜ ਜਣੇ ਜਿਹੜੇ ਆ ਇਹ ਬਾਹਰ ਫਿਰਨ ਤੁਰਨ ਨਿਕਲ ਗਏ ਆ। ਇਹ ਘਟਨਾ ਜਿਹੜੀ ਰਸਤੇ ਵਿੱਚ ਵੀ ਵਾਪਰੀ ਆ, ਡਰਾਈਵਰ ਦੀ ਗਲਤੀ ਕਹਿ ਲਓ ਜਾਂ ਪਰਮਾਤਮਾ ਵੱਲੋਂ ਜੋ ਹੋਣੀ ਸੀ ਹੋਣੀ ਸੀ, ਹੋ ਜਾਣੀ ਸੀ ਉਹ। ਅਤੇ ਉਹ ਡਰਾਈਵਰ ਨੇ ਜਾਂ ਵੇਖਿਆ ਨਹੀਂ ਜਾਂ ਕਿਸ ਤਰ੍ਹਾਂ ਵਾ, ਜਦੋਂ ਹਾਈਵੇ ਕ੍ਰਾਸ ਕਰਨ ਲੱਗਾ ਵਾ, ਉਦੋਂ ਦੂਜੇ ਬੰਨੋਂ ਹਾਈਵੇ 'ਤੇ ਬਹੁਤ ਜ਼ੋਰ ਦੀ ਗੱਡੀ ਆ ਰਹੀ ਸੀਗੀ, ਉਹ ਇਹਨਾਂ ਦੇ ਵਿੱਚ ਵੱਜ ਗਈ ਆ। ਐਕਸ ਉਮਰ ਇਸ ਵੇਲੇ ਅਠਤਾਲੀ ਕੁ ਸਾਲ ਦੀ ਸੀ ਉਮਰ ਤੇ ਜੀ।
ਕਿੰਨੀ ਕੁ ਉਮਰ ਹੈਗੀ ਇਹਨਾਂ ਦੀ?
ਇਸੇ ਉਮਰ 'ਚ ਇਹਦਾ ਪਿਤਾ ਪਹਿਲਾਂ ਮੇਥੋਂ ਛੋਟਾ ਸੀਗਾ, ਉਹ ਗੁਜ਼ਰ ਗਿਆ।
ਕਿੰਨੇ ਬੰਦਿਆਂ ਦੀ ਡੈਥ ਹੋਈ?
ਉੱਥੇ ਚੌਂ ਜਣਿਆਂ ਦੀ ਡੈਥ ਹੋਈ ਆ।
ਕੋਈ?
ਪੰਜਵਾਂ ਜਿਹੜਾ ਡਰਾਈਵਰ ਸੀਗਾ, ਉਹਦੇ ਸੱਟਾਂ ਕਾਫੀ ਲੱਗੀਆਂ ਦੱਸਦੇ, ਉਹ ਸਿਰ ਦੀ ਸਰਜਰੀ ਹੋ ਗਈ, ਉਹ ਬਚਾ ਬਚਿਆ ਵਾ, ਪਰ ਉਹ ਵੀ ਹੁਣ ਬਚਿਆ ਮਰਿਆ ਤੋਂ ਅਗਾਂਹ ਲੰਘ ਗਿਆ ਵਿਚਾਰਾ, ਉਹਦੇ ਚਾਰੇ ਕੇਸ ਉੱਤੇ ਪੈ ਗਏ।
ਹਾਂਜੀ। ਸਾਰੇ ਰਿਸ਼ਤੇਦਾਰ ਸੀ ਜਾਂ ਕੋਈ?
ਨਹੀਂ, ਰਿਸ਼ਤੇਦਾਰ ਨਹੀਂ ਸੀਗੇ, ਮਤਲਬ ਪੰਜਾਬੀ ਹੀ, ਮਤਲਬ ਪੰਜਾਬੀ ਇੱਕ ਫਿਲੌਰ ਦਾ ਸੀਗਾ, ਇੱਕ ਮੰਮਣ ਕੇ ਸਬਾਜਪੁਰ ਲਾਗੇ ਉੱਥੋਂ ਦਾ ਸੀ, ਇੱਕ ਦੋ ਕੁ ਦੁਆਬੇ ਦੇ ਹੋਰ ਸੀਗੇ, ਇਹ ਚੌਥਾ ਹੀ ਮਿੰਟਾ ਸੀ ਵਿਚਾਰਾ ਆਪਣਾ।
ਹਾਂ। ਹੂੰ। ਹੂੰ।
ਭਾਜੀ ਦੇ ਪਰਿਵਾਰ 'ਚ ਕੌਣ ਕੌਣ ਸੀ?
ਜਿਹਨਾਂ ਪਰਿਵਾਰ 'ਚੋਂ ਇਹੋ ਸਾਡਾ ਉੱਥੇ ਮੇਰੇ ਭਤੀਜੇ ਆ ਆਸਟ੍ਰੇਲੀਆ ਪਹਿਲਾਂ ਹੀ, ਉਹਨਾਂ ਕੋਲ ਵੀ ਗਿਆ ਹੋਇਆ ਸੀ, ਉਹਨਾਂ ਮਿਲ ਗਿਲ ਕੇ ਉੱਧਰ ਨੂੰ ਗਏ ਫਿਰ ਤੁਰਨ, ਅਤੇ ਉੱਥੇ ਵਾਕਿਆ ਹੋ ਗਿਆ ਵਾ। ਉਹ ਮੁੰਡਾ ਮੇਰਾ ਭਤੀਜਾ ਜਿਹੜਾ ਰੇਸ਼ਮ ਸਿੰਘ ਆ ਉੱਥੇ, ਉਹ ਵਿਚਾਰਾ।
Live Tej channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।